ਦੇਖੋ ਅਸੀਂ ਜਿਹੜਾ ਹੈ ਲੋੜੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਅਸੀਂ ਅਸੀਂ ਦੁਕਾਨਾਂ ਦੇ ਇਨਸਪੈਕਸ਼ਨ ਕਰ ਰਹੇ ਸੀ ਸੋ ਅਸੀਂ ਇੱਥੇ ਬਰਪੁੰਜਿਆ ਬਾਜ਼ਾਰ ਇੱਕ ਬੱਚੇ ਤੇ ਜਿਹੜੇ ਬਣਾ ਰਹੇ ਆ ਬੰਦੇ ਉਹਨਾਂ ਦੇ ਅਸੀਂ ਅੱਜ ਪਹੁੰਚ ਕੀਤੀ ਹੈ ਔਰ ਇੱਕ ਬੱਚੇ ਜਿਹੜਾ ਸੀ ਇਹ ਬਹੁਤ ਹੀ ਪੁਰਾਣੇ ਇਹਨਾਂ ਦੀ ਬਿਲਡਿੰਗ ਬਣੀ ਹੋਈ ਹੈ ਇਹਨਾਂ ਨੇ ਉਹਨਾਂ ਨੂੰ ਰੈਨੋਵੇਟ ਨਹੀਂ ਕੀਤਾ ਸੋ ਅਸੀਂ ਇਹਨਾਂ ਨੂੰ ਜਿਹੜਾ ਹੈ ਉਸ ਲਈ ਹਦਾਇਤ ਕੀਤੀ ਹੈ ਕਿ ਇਸ ਨੂੰ ਜਿਹੜਾ ਹੈ ਇਹਦੇ ਫਰਸ਼ ਜਿਹੜਾ ਹੈ ਉਹਦੇ ਤੇ ਟਾਈਲਸ ਵਗੈਰਾ ਲਗਾਈ ਜਾਵੇ ਔਰ ਰੋਸ਼ਨੀ ਵੀ ਜ਼ਿਆਦਾ ਹੋਣੀ ਚਾਹੀਦੀ ਹੈ ਔਰ ਇਹ ਜਿਹੜਾ ਸਟੇਨਲੈਸ ਸਟੀਲ ਦਾ ਕੜਾ ਹੈ ਉਸ ਨੂੰ ਯੂਜ਼ ਕੀਤਾ ਜਾਵੇ ਕਿਸੇ ਹੋਰ ਧਾਤੂ ਦੇ ਕੜੇ ਨੂੰ ਯੂਜ਼ ਕਰਕੇ ਇਹ ਗੱਚਕ ਨੂੰ ਗੋਲ ਕਰ ਰਹੇ ਸੀ ਔਰ ਇਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਇਹ ਵੀ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਸਮਾਨ ਬਣਾਉਣਾ ਹੈ ਉਹ ਖਾਈ ਜਿੰਨੀ ਇੱਕ ਔਰ ਸੈਨਟਰੀ ਕੰਡੀਸ਼ਨਸ ਤੋਂ ਬਣਾਓ ਤਾਂ ਨਾਲ ਦੇ ਨਾਲ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਇਹਨਾਂ ਦਾ ਗੱਚਕ ਦਾ ਸੈਂਪਲ ਵੀ ਲੈ ਲਿਆ। ਲੋਕੜੀ ਸੈਂਪਲ ਭਰੇ ਕੇ ਸਰ ਅਰੇ ਗੱਚਕ ਦਾ ਸੈਂਪਲ ਲੈ ਆ ਕਿਸੇ ਇਹਨਾਂ ਦਾ ਲੋਕਾਂ ਦੀ ਜ਼ਿੰਦਗੀ ਨਾਲ ਕਿੰਨਾ ਬਦਲਵਾਰ ਕੀਤਾ ਜਾ ਰਿਹਾ ਹੈ ਇਹਨਾਂ ਲੋਕਾਂ ਨੂੰ ਦੇਖੋ ਜਿਹੜੀ ਹਾਈਜੀਨ ਔਰ ਸੈਨਟਰੀ ਕੰਡੀਸ਼ਨਸ ਨੇ ਬਿਲਕੁਲ ਠੀਕ ਹੋ ਨਹੀਂ ਚਾਹੀਦੀਆਂ ਇਹਨਾਂ ਵੱਲੋਂ ਜਿਹੜਾ ਹਾਈਜੀਨਲ ਸੈਂਟਿੰਗ ਕੰਡੀਸ਼ਨ ਚੜੀਆਂ ਉਹ ਠੀਕ ਨਹੀਂ ਸੀ ਇਸ ਕਰਕੇ ਵਿਭਾਗ ਕੋਲ ਇਹਨਾਂ ਨੂੰ ਮੈਨੂਟਸ ਦੇ ਦਿੱਤਾ ਗਿਆ ਅਸੀਂ ਜਿਹੜਾ ਲੋਕਾਂ ਦੀ ਸਿਹਤ ਨੂੰ ਜਿਹੜਾ ਚੰਗਾ ਸਮਾਨ ਉਤੋਂ ਦੇ ਲਈ ਰੋਕਤਵਾ ਦਾ ਜਿਸ ਦੇ ਤਰ ਜਿਹੜਾ ਅਸੀਂ ਜਿਹੜਾ ਹੈ ਦੁਕਾਨਾਂ ਦੀ ਚੈਕਿੰਗ ਕਰ ਰਹੇ ਆਂ ਔਰ ਨਾਲ ਦੇ ਨਾਲ ਸਭ ਤੋਂ ਵੱਡਾ ਬਹੁਤਾਂ ਕਿੰਨੀਆਂ ਦੁਕਾਨਾਂ ਦੇ ਉੱਪਰ ਕੰਮੇ ਮਾਰੀ ਕੀਤੀ ਅਸੀਂ ਹੁਣ ਤੱਕ 4-5 ਬੰਦਾ ਦੇ ਨੇ ਉਹ ਦੇਖ ਲਈਆਂ ਤੇ ਹੋਰ ਵੀ ਅਸੀਂ ਬਾਜ਼ਾਰ ਦੀ ਰਿਪੋਰਟ ਕਰਦੇ ਕਿਸ ਤਰ੍ਹਾਂ ਦੀ ਕਾਲੀ ਭੇਡਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਸੀ देखो ਸਾਡਾ ਜਿਹੜਾ ਮੇਨ ਮਕਸਦ ਹੈ ਉਹ ਇਹ ਹੈ ਕਿ ਅਸੀਂ ਜਿਹੜਾ ਹੈ ਇਹਨਾਂ ਨੂੰ ਇਹਨਾਂ ਨੂੰ ਸੁਧਾਰਨਾ ਹੈ ਕਿਉਂਕਿ ਇਹ ਜਿਹੜਾ ਹੈ ਇਹ ਆਪਣੀ ਜਿਹੜੀ ਆ ਚੀਜ਼ਾਂ ਦੇ ਵਿੱਚ ਸੁਧਾਰ ਨਹੀਂ ਲਿਆ ਰਹੇ ਪੁਰਾਣੇ ਤਰੀਕੇ ਦੇ ਨਾਲ ਹੀ ਪੁਰਾਣਾ ਹੀ ਇਹਨਾਂ ਦਾ ਜਿਹੜਾ ਸੈਟਅਪ ਲੱਗਿਆ ਹੋਇਆ ਉਸ ਨੂੰ ਹੀ ਯੂਜ਼ ਕੀਤਾ ਜਾ ਰਿਹਾ ਹੈ ਜਿਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਇਹਨਾਂ ਸਾਰੇ ਸਾਡਾ ਨੂੰ ਚੇਂਜ ਕਰਕੇ ਇਸ ਨੂੰ ਅਪਡੇਟ ਕੀਤਾ ਜਾਵੇ ਔਰ ਨਵਾਂ ਸੈਟਅਪ ਲਗਾ ਕੇ ਜਿਹੜਾ ਹੈ ਇੱਕ ਬੱਚਤ ਪਿਆਰ ਸ਼ਹਿਰ ਵਾਂਗ ਦੇ ਦੁਕਾਨਦਾਰਾਂ ਫੈਕਟਰੀ ਮਾਲਕਾਂ ਕੋਲ 딜 ਕਰ ਰਹੇ ਹੋ ਆ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਔਰ ਦੁਕਾਨਦਾਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਜਿਹੜਾ ਵੀ ਤੁਸੀਂ ਸਮਾਨ ਬਣਾ ਰਹੇ ਹੋ ਖਾਣ ਪੀਣ ਦਾ ਔਰ ਜਿਵੇਂ ਤਿਉਹਾਰ ਹੈ ਲੋੜੀ ਦਾ ਜੋ ਵੀ ਕੋਈ ਸਮਾਨ ਬਣਾ ਰਹੇ ਹੋ ਇਸ ਨੂੰ ਸਹੀ ਤੇ ਸਾਫ ਸੁਥਰੇ ਹਾਈਜਨਿਕ ਕੰਡੀਸ਼ਨ ਦੇ ਵਿੱਚ ਬਣਾਓ ਤਾਂ ਜੋ ਲੋਕਾਂ ਤੱਕ ਸਹੀ ਮਿਆਰ ਦੀ ਚੀਜ਼ਾਂ ਪਹੁੰਚੇ ਤਾਂ ਜਿੱਥੇ ਬੱਚਾ ਦਾ ਰੋਗ ਸੱਚ ਨਾਲ ਕਰੇ ਨਾਲ ਹੀ ਦੂਪ ਪਾ ਕੇ ਟੁਪਲਾ ਪਾ ਕੇ ਨੂੰ ਡੇ ਨਾਲ ਹੀ ਬਿਲਕੁਲ ਜਿੰਦਗੀ ਬੜੀ ਦੇਖੋ ਇਸ ਲਈ ਅਸੀਂ ਇਹਨਾਂ ਨੂੰ ਨੋਟਿਸ issues ਕੀਤਾ ਇਸ ਸਿਚੁਏਸ਼ਨ ਨੂੰ ਲੈ ਕੇ ਮਦਰਸਿਪ ਕੋਲ ਤੇ ਜਵਾਬ ਦੇਣਗੇ ਉਸ ਤਰ੍ਹਾਂ ਕਰਦੇ ਜੀ ਹੈ ਬੰਦੀ ਕਰਾ